ਬਾਬੇ ਦੀ ਸੋਚ ਤੇ ਫੁੱਲ ਚੜਾਉਣੇ ਪੈਣੇ ਆ। ਜੇ ਹਾਕਮ ਗਿਰ ਗਏ ਸੋਚਾਂ ਤੋਂ, ਹੱਥ ਗਲਮੇ ਨੂੰ ਪਾਉਣੇ ਪੈਣੇ ਆ। ਮੁੱਠੀਆਂ ਮੀਚ ਹਥੌੜੇ ਬਣ ਕੇ ਹਾਕਮ ਦੇ ਸਿਰ ਵੱਜਣਗੇ। ਭੱਜ ਹਾਕਮਾਂ ਭੱਜ ਨਿਕੰਮਿਆ, ਅੱਜ ਪੁੱਤ Punjab ਦੇ ਗੱਜਣਗੇ, ਅੱਜ ਸ਼ੇਰ Punjab ਦੇ ਗੱਜਣਗੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੋਂ ਪੁਰਾਣੀ Pension Scheme ਦੀ ਬਹਾਲੀ ਦੇ ਲਈ ਵੱਖ-ਵੱਖ ਜਥੇਬੰਦੀਆਂ ਦੇ ਜੁਝਾਰੂ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਕਿਸੇ ਪਿੰਡ ਦੇ ਵਿੱਚ ਇੱਕ ਨਿਕੰਮਾ ਹਾਕਮ, ਇੱਕ ਸੜਿਆ ਫੂਕਿਆ ਹਾਕਮ ਪਿੰਡ ਦੇ ਵਿੱਚ ਠੱਗੀਆਂ ਮਾਰਦਾ ਸੀ। ਉਸ ਪਿੰਡ ਦੇ ਵਿੱਚ ਜਦੋਂ ਹਰ ਘਰ ਨੇ ਉਹਨੂੰ ਛੇਦ ਦਿੱਤਾ, ਹਰ ਘਰ ਨੇ ਉਹਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਕਰ ਦਿੱਤਾ, ਉਹ ਨਿਕੰਮਾ ਆਪਣੀ ਇੱਜ਼ਤ ਬਚਾਉਣ ਦੇ ਲਈ ਫਿਰ ਅਗਲੇ ਪਿੰਡ ਦੇ ਵਿੱਚ ਹੋ ਤੁਰਿਆ। ਸਿਆਸੀ ਸੀ, ਉਹੀ ਕੰਮਾਂ ਦੇ ਉੱਪਰ ਫਿਰ ਉਸ ਪਿੰਡ ਦੇ ਵਿੱਚ ਜਾ ਕੇ ਕੋਈ ਪੰਚੀ ਦੀ, ਕੋਈ ਸਰਪੰਚੀ ਦੀ, ਕੋਈ ਐਮਐਲਏ ਦੀ ਚੋਣ ਲੜਨ ਦੇ ਵਾਸਤੇ ਫਿਰ ਉਹਨਾਂ ਕੰਮਾਂ ਕਾਰਾਂ ਦੇ ਉੱਤਰ ਆਇਆ। ਦੁਕਾਨ ਦੇ ਉੱਪਰ ਗਿਆ ਕਿਸੇ ਦੇ ਉੱਪਰ ਕਿ ਆਹ ਆਹ ਸਮਾਨ ਲੈਣਾ ਮੈਂ ਤੇਰੇ ਤੋਂ। ਉਸ ਬੰਦੇ ਨੇ ਸਿਰਫ ਇੱਕੋ ਹੀ ਗੱਲ ਕੀਤੀ ਕਿ ਮਿੱਤਰਾ ਆਹ ਰੇਟ ਹੀ, ਤੂੰ ਨਵਾਂ ਬੰਦਾ, ਤੈਨੂੰ ਪਹਿਲਾਂ ਦੱਸਣ ਲੱਗੇ ਆ, ਲੈ ਜਾ ਜਿਹੜਾ ਕੁਝ ਲੈ ਕੇ ਜਾਣਾ। ਸਮਾਨ ਸਾਰਾ ਦਾ ਸਾਰਾ ਲਪੇਟ ਲਿਆ। ਜਦੋਂ ਤੁਰਨ ਲੱਗਿਆ ਫਿਰ ਉਸ ਦੁਕਾਨਦਾਰ ਦਾ ਪੁੱਤਰ ਆ ਗਿਆ, ਕਹਿੰਦਾ ਬਾਪੂ ਜੀ ਸਸਤਾ ਸਮਾਨ ਦੇਤਾ ਉਹਨੂੰ, ਰੇਟ ਵਧ ਗਿਆ। ਉਹ ਤੁਰਨ ਲੱਗਾ, ਕਹਿੰਦਾ ਜੀ ਰੇਟ ਦਾ ਫਰਕ ਪੈ ਗਿਆ ਥੋੜਾ ਜਿਹਾ, ਤੁਹਾਨੂੰ ਘੱਟ ਲਾਤਾ ਪਰ ਰੇਟ ਜ਼ਿਆਦਾ ਵਧੇ ਹੋਏ ਆ। ਕਹਿੰਦਾ ਜੋ ਮਰਜ਼ੀ ਲਾ ਲਾ, ਜੋ ਮਰਜ਼ੀ ਲਿਖ ਲੈ ਵਹੀ ਖਾਤੇ ਤੇ ਲਾਲਾ। ਜਿਹੜਾ ਜਦੋਂ ਬਾਈ ਲੈ ਕੇ ਜਾ ਰਿਹਾ ਸੀ, ਦੇਖਦਾ ਪਿਆ ਸੀ, ਕਹਿੰਦਾ ਵੀ ਠੱਗ ਲਿਆ ਅੱਜ ਇਹਨੂੰ, ਰੇਟ ਵਧਾ ਕੇ ਠੱਗ ਲਿਆ। ਉਹ ਤੁਰਿਆ ਜਾਂਦਾ, ਕਹਿੰਦਾ ਸੀ ਨਾ ਪਿੰਡ ਕਿਸੇ ਦਾ ਦਿੱਤਾ ਨਾ ਤੇਰਾ ਦੇਣਾ। ਉਹ ਹਾਲ ਇਸ ਬਾਣੀਏ ਨੇ ਕੀਤਾ ਸਾਡੇ ਨਾਲ, ਕੇਜਰੀਵਾਲ ਨੇ ਕੀਤਾ ਸਾਡੇ ਨਾਲ। ਦਿੱਲੀ ਤੋਂ ਭਜਾਇਆ ਸੀ ਸੜਿਆ ਫੂਕਿਆ, Punjab ਦੇ ਵਿੱਚ ਸਾਡੀ Pension ਰੋਕ ਕੇ ਬੈਠਾ ਹੋਇਆ। ਇਸ Punjab ਦੇ ਵਿੱਚ ਸਾਡੀ Pension ਰੋਕ ਕੇ ਬੈਠਾ ਕਿ ਨਾ ਉੱਥੇ ਕੋਈ ਦਿੱਤਾ ਸੀ ਮੁਲਾਜ਼ਮਾਂ ਨੂੰ, ਨਾ ਇੱਥੇ ਤੁਹਾਨੂੰ ਦੇਣਾ। ਤੇ ਭਗਵੰਤ ਮਾਨ ਸ਼ਾਇਦ ਸੋਚਦਾ ਹੋਊਗਾ, ਭਗਵੰਤ ਮਾਨ ਸੋਚਦਾ ਹੋਊਗਾ ਕਿ ਵਿਰੋਧ ਇਹਦਾ ਕੇਜਰੀਵਾਲ ਦਾ ਹੋ ਰਿਹਾ, ਮੇਰਾ ਵਿਰੋਧ ਨਹੀਂ ਹੋ ਰਿਹਾ। ਪਰ ਤੈਨੂੰ ਦੱਸ ਦਈਏ ਨਿਕੰਮਿਆ ਹਾਕਮਾ, ਵੋਟਾਂ ਤੈਨੂੰ ਲੋਕਾਂ ਨੇ ਦਿੱਤੀਆਂ ਸੀ। ਤੂੰ ਸੰਗਰੂਰ ਦਾ ਉਹ ਜੂਸ ਕੱਢਣ ਵਾਲਾ ਮਸ਼ੀਨ ਵਾਲਾ ਪੁਰਜਾ, ਜਦੋਂ ਲੋਕ ਘਰਾਂ ਦੇ ਵਿੱਚ ਲੈ ਕੇ ਜਾਂਦੇ ਅੱਡਿਆਂ ਤੋਂ, ਉਹ ਸਬਜ਼ ਬਾਗ ਦਿਖਾਉਂਦੇ ਆ ਨਾ ਵੀ ਇਹਦੇ ਵਿੱਚ ਮਸੰਮੀ ਪਾਓ, ਜੂਸ ਨਿਕਲ ਆਉਂਦਾ, ਇਹਦੇ ਵਿੱਚ ਗਾਜਰਾਂ ਪਾਓ, ਜੂਸ ਨਿਕਲ ਆਉਂਦਾ। ਤੇ ਜਦੋਂ ਘਰੇ ਜਾ ਕੇ ਫਿਰ ਉਹ ਕਰਦੇ ਆ, ਫਿਰ ਉੱਪਰਲਾ ਉੱਪਰਲਾ ਜਿਹੜਾ ਜੂਸ ਉੱਤੇ ਤੇ ਉਹਦੇ ਵਿੱਚੋਂ ਕੁਝ ਵੀ ਨਹੀਂ ਨਿਕਲਦਾ। ਤੂੰ ਉਹ ਤੂੰ ਉਹ ਜੂਸ ਆ ਸਾਡੇ Punjab ਦੇ ਵਾਸਤੇ, ਸਿਰਫ ਸਾਡੇ ਵਾਸਤੇ ਇੱਕ ਲਾਰੇ ਸਾਬਤ ਹੋਏ ਆ ਤੇਰੇ। ਤੂੰ ਕਹਿੰਦਾ ਸੀ ਕਿ ਚੋਣਾਂ ਤੋਂ ਪਹਿਲਾਂ ਮੈਨੂੰ ਜਿਤਾ ਦਿਓ, ਹਰੇ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਚੱਲਣਗੇ, ਪੁਰਾਣੀ Pension Scheme ਦੀ ਬਹਾਲੀ ਵਾਸਤੇ ਚੱਲਣਗੇ। ਤੂੰ ਪੱਕੇ ਕਿਹਨੂੰ ਕੀਤਾ? ਤੂੰ ਪੱਕੇ ਕੀਤੇ ਦਿੱਲੀ ਦੇ ਠੱਗ, ਤੂੰ ਪੱਕੇ ਕੀਤੇ ਜੋ ਸਕਸੈਨੇ ਵਰਗੇ Punjab ਦੇ ਵਿੱਚ ਲਿਆ ਕੇ, ਤੇ ਤੂੰ ਪੈਨਸ਼ਨਾਂ ਲਾਈਆਂ ਉਹਦੇ ਨਿਕੰਮੇ ਬਾਨਵੇਂ ਆ ਜਿਹੜੇ ਇੱਥੋਂ ਜਿਤਾ ਲਏ, ਤੇ ਇੱਕ ਆਹ ਨਿਕੰਮਾ ਜਿਹੜਾ ਪਹਿਲਾਂ ਦਸ ਸਾਲ ਕਿਸੇ ਹੋਰ ਦਾ ਸੀ, ਅੱਜ ਤੇਰਾ ਬਣ ਗਿਆ। ਅੱਜ ਇਹਦੀ Pension ਵਾਸਤੇ ਹਰਾ ਪੈਨ ਚਲਾ ਰਿਹਾ। ਪਰ ਤੈਨੂੰ ਦੱਸ ਦਈਏ, ਜਿਸ ਧਰਤੀ ਤੋਂ ਤੂੰ ਸਹੁੰ ਚੱਕੀ ਸੀ, ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ, ਅਸੀਂ ਉਸੇ ਧਰਤੀ ਦੇ ਵਾਰਸ ਹਾਂ, ਅਸੀਂ ਉਸੇ ਧਰਤੀ ਦੇ ਵਾਰਸ ਹਾਂ। ਅਸੀਂ ਵੀ ਫਿਰ ਉਸ ਕੂੜ ਦੇ ਜਾਏ ਆ ਨਿਕੰਮਿਆ, ਜਿਵੇਂ ਬਾਦਲ ਭਜਾਇਆ ਸੀ, ਜਿਵੇਂ ਬਾਦਲ ਰੋਲਿਆ ਸੀ, ਕੈਪਟਨ ਅਮਰਿੰਦਰ ਰੋਲਿਆ ਸੀ, ਚੰਨੀ ਵਰਗੇ ਰੋਲੇ ਸੀ, ਐਵੇਂ ਤੂੰ Punjab ਦੇ ਵਿੱਚ ਰੋਲੇਗਾ। ਉਹਨਾਂ ਕੋਲ ਤਾਂ ਕੁਝ ਹੈ ਵੀ ਉਹ Punjab ਦੇ ਵਿੱਚ ਬੈਠੇ ਆ, ਤੇਰੇ ਕੋਲ ਕੋਈ ਵੀ ਸਹਾਰਾ ਨਹੀਂ ਹੋਣਾ। ਤੇ ਉਹ ਗੱਲ ਅਸੀਂ ਕਹਿਣੀ ਨਹੀਂ ਚਾਹੁੰਦੇ, ਤੇਰਾ ਪਰਿਵਾਰ ਵੀ ਤੇਰੇ ਵਾਸਤੇ ਨਹੀਂ ਰਹਿਣਾ, ਤੂੰ ਇਕੱਲੇ ਨੇ Punjab ਦੇ ਵਿੱਚ ਰੁੱਲ ਜਾਣਾ। ਆਖਰੀ ਸਤਰਾਂ ਦੇ ਨਾਲ ਤੁਹਾਡੇ ਨਾਲ ਗੱਲ ਖਤਮ ਕਰਾਂਗੇ। ਅਸੀਂ ਦੀਵੇ ਨਹੀਂ ਜੋ ਬੁਝ ਜਾਵਾਂਗੇ, ਅਸੀਂ ਵਾਂਗ ਮਸ਼ਾਲਾਂ ਬਲਦੇ ਹਾਂ। ਮਿਲੀ ਗੁੜ੍ਹਤੀ ਭਗਤ ਸਰਾਭੇ ਦੀ, ਅਸੀਂ ਵਿੱਚ ਮੈਦਾਨਾਂ ਲੜਦੇ ਹਾਂ। ਹਾਕਮ ਦੇ ਖੂਨੀ ਪੰਜੇ ਤੋੜਨ ਲਈ ਮੁੱਕੇ ਤਾਂ ਤਣਦੇ ਰਹਿਣੇ ਆ, ਫਿਰ ਸੰਘਰਸ਼ਾਂ ਵਿੱਚ ਜਿੱਤ ਪਾਉਣ ਲਈ ਬੋਲੇ ਸੋ ਨਿਹਾਲ ਦੇ ਜੈਕਾਰੇ ਤਾਂ ਲੱਗਦੇ ਰਹਿਣੇ ਆ, ਬੋਲੇ ਸੋ ਨਿਹਾਲ ਦੇ ਜੈਕਾਰੇ ਤਾਂ ਲੱਗਦੇ ਰਹਿਣੇ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।